ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅਸੀਂ ਸਾਰੇ ਠੀਕ ਠਾਕ ਹਾਂ ਜੀ, ਉਮੀਦ ਕਰਦੇ ਹਾਂ ਤੁਸੀਂ ਵੀ ਸਾਰੇ ਠੀਕ ਹੋਵੋਗੇ। ਅੱਜ ਫਿਰ ਮੈਂ ਛੋਟਾ ਜਿਹਾ ਇੱਕ ਵਲੌਗ ਬਣਾ ਕੇ, ਤੁਸੀਂ ਨਾ ਮੈਨੂੰ ਦਾ ਪੰਜਾਬ ਨਾਲ ਵੀਡੀਓ ਬਣਾਉਣ ਕਰਕੇ ਕਾਫੀ ਕਮੈਂਟ ਕੀਤੇ, ਉਹਨਾਂ ਨਾਲ ਵਲੌਗ ਬਣਾਉਣ ਲਈ ਵਲੌਗ ਬਣਾ ਬਣਾਇਆ ਸੀਗਾ, ਤੁਸੀਂ ਕਾਫੀ ਮੈਨੂੰ ਕਮੈਂਟ ਕੀਤੇ, ਉਹਨਾਂ ਦਾ ਇੱਕ ਇੱਕ ਕਮੈਂਟ ਦਾ ਮੈਂ ਰਿਪਲਾਈ ਨਹੀਂ ਦਿੱਤਾ ਜੀ ਤੁਹਾਨੂੰ, ਉਹਦੇ ਲਈ ਸੌਰੀ। ਇਸ ਕਰਕੇ ਮੈਂ ਤੁਹਾਨੂੰ ਸਾਰਾ ਹੀ ਵਲੌਗ ਬਣਾ ਕੇ ਸਾਰਾ ਕੁਝ ਇਸ ਕਰਕੇ ਕਲੀਅਰ ਕਰ ਦੇਣਾ ਚਾਹੁੰਦੀ ਆ, ਦੱਸ ਦੇਣਾ ਚਾਹੁੰਦੀ ਆ ਕਿ ਕਿਸੇ ਦੇ ਵੀ ਮਨ ਵਿੱਚ ਕਿਸੇ ਤਰ੍ਹਾਂ ਦਾ ਕੋਈ ਡਾਊਟ ਨਾ ਰਹੇ। ਰਿਪਲਾਈ ਕਰਦੇ ਆ ਤੇ ਉਹ ਥੋੜਾ ਜਿਹਾ ਰਿਪਲਾਈ ਹੁੰਦਾ ਹੈ, ਉਸ ਬਾਰੇ ਕਈ ਵਾਰ ਸਮਝ ਵੀ ਨਹੀਂ ਆਉਂਦੀ ਸਾਨੂੰ, ਹਨਾ। ਇਸ ਕਰਕੇ ਸਭ ਤੋਂ ਪਹਿਲਾਂ ਜੀ ਜ਼ਰੂਰੀ ਗੱਲ ਇਹ, ਤੁਸੀਂ ਸਾਰਿਆਂ ਨੇ ਬਹੁਤ ਜ਼ਿਆਦਾ ਇਹ ਮੈਨੂੰ ਸਵਾਲ ਕੀਤੇ, ਪੁੱਛਿਆ ਕਿ ਸ਼ੰਮੀ ਢਿੱਲੋਂ, ਸ਼ੰਮੀ ਢਿੱਲੋਂ ਜੀ ਤੁਹਾਨੂੰ ਪਤਾ ਆ ਮੇਰੀ ਨਨਾਣ ਆ, ਉਹ ਉਹ ਸਕੀ ਰੀਅਲ ਮੇਰੀ ਨਨਾਣ ਆ। ਤੁਹਾਨੂੰ ਪਤਾ ਉਹ ਠੀਕ ਨਹੀਂ ਹੈਗੀ। ਠੀਕ ਤੁਹਾਨੂੰ ਕਾਫੀ ਹੱਦ ਤੱਕ ਮਤਲਬ ਅਸੀਂ ਵਲੌਗ ਪਾਏ ਹੋਏ ਆ ਉਹਨਾਂ ਦੇ ਚੈਨਲ ਤੇ ਸ਼ੰਮੀ ਢਿੱਲੋਂ ਦੇ, ਕਿ ਉਹਨਾਂ ਨੂੰ ਕੀ ਗੱਲ ਹੋਈ ਆ। ਉਹਨਾਂ ਨੂੰ ਜੀ ਬ੍ਰੈਸਟ ਕੈਂਸਰ ਆ, ਠੀਕ ਹੈ ਜੀ। ਉਹਨਾਂ ਦਾ ਆਪਰੇਟ ਚਾ ਹੋ ਗਿਆ ਆ, ਉਹ ਇਸ ਟਾਈਮ ਹਸਪੀਟਲ ਐਡਮਿਟ ਨੇ ਤੇ ਅੱਗੇ ਨਾਲੋਂ ਕਾਫੀ ਬੈਟਰ ਫੀਲ ਕਰਨ ਡਏ ਉਹ, ਕਾਫੀ ਜ਼ਿਆਦਾ ਠੀਕ ਨੇ। ਤਾਂ ਕਰਕੇ ਉਹਨਾਂ ਦਾ ਆਪਰੇਟ ਹੋਣ ਕਰਕੇ ਫਿਰ ਮੈਂ ਮੈਂ ਵੀ ਵੀਡੀਓ ਨਹੀਂ ਬਣਾ ਪਾ ਰਹੀ, ਕਿਉਂਕਿ ਸਾਡਾ ਇੱਕ ਜਣਾ ਹਸਪੀਟਲ ਪੱਕਾ ਅਸੀਂ ਮਤਲਬ ਜਾਂਦੇ ਆ, ਜਾਂ ਮੈਂ ਜਾ ਰਹੇ ਆ ਜਾਂ ਜਾਂਦੀ ਆ ਜਾਂ ਮੇਰੇ ਮਦਰ ਜਾਂਦੇ ਆ। ਤਾਂ ਕਰਕੇ ਉਹ ਜੇ ਹਸਪੀਟਲ ਐਡਮਿਟ ਨੇ ਤੇ ਥੋੜੀ ਸਿਹਤ ਢਿੱਲੀ ਆ, ਬਟ ਚਲੋ ਪਰਮਾਤਮਾ ਬਾਬਾ ਦੀਪ ਸਿੰਘ ਕਿਰਪਾ ਕਰੇ ਕਿ ਛੇਤੀ, ਤੁਸੀਂ ਅਰਦਾਸਾਂ ਕਰੋ ਕਿ ਉਹ ਛੇਤੀ ਠੀਕ ਹੋ ਕੇ ਤੇ ਆਪਣੇ ਘਰ ਆ ਜਾਣ, ਤੇ ਚਲੋ ਫਿਰ ਮੈਂ ਵੀ ਆਪਣੀ ਵੀਡੀਓ ਜਿਹੜੀ ਆ ਉਹ ਲਗਾਤਾਰ ਪਾ ਸਕਾਂ। ਤਾਂ ਕਰਕੇ ਹੁਣ ਅੱਜ ਵੀ ਮੈਂ ਹਸਪੀਟਲੋਂ ਹੀ ਆਈ ਆ ਜੀ, ਤੇ ਹਸਪੀਟਲੋਂ ਆ ਕੇ ਫਿਰ ਮੈਂ ਜਦੋਂ ਆਪਣੇ ਦੇਖਿਆ ਆ ਕੇ ਮੋਬਾਈਲ ਤੇ ਉੱਤੇ ਕਾਫੀ ਜ਼ਿਆਦਾ ਸਵਾਲ ਸੀਗੇ ਜਿਨ੍ਹਾਂ ਦੇ ਕਮੈਂਟ ਸੀਗੇ, ਤੇ ਮੈਂ ਇੱਕ ਇੱਕ ਰਿਪਲਾਈ ਨਹੀਂ ਮੇਰਾ ਟਾਈਮ ਲੱਗਿਆ ਦੇਣ ਦਾ, ਤੇ ਫਿਰ ਮੈਂ ਸੋਚਿਆ ਕਿ ਚਲੋ ਆਪਾਂ ਕੋਈ ਦਸ ਮਿੰਟ ਦਾ ਵਲੌਗ ਬਣਾ ਕੇ ਪਾ ਦਿੱਤਾ ਜਾਵੇ ਜਿਹਦੇ ਵਿੱਚ ਸਾਰਾ ਕੁਝ ਰਿਪਲਾਈ ਹੋ ਜੇ। ਠੀਕ ਹੈ ਜੀ, ਸ਼ੰਮੀ ਢਿੱਲੋਂ ਕਾਫੀ ਬੈਟਰ ਆ ਅੱਗੇ ਨਾਲੋਂ, ਬਾਕੀ ਤੁਹਾਡੀ ਅਰਦਾਸਾਂ ਦੀ ਲੋੜ ਆ ਇਸ ਟਾਈਮ ਉਹਨਾਂ ਨੂੰ। ਤੁਸੀਂ ਅਰਦਾਸਾਂ ਕਰੋ ਕਿ ਉਹ ਜਲਦੀ ਜਲਦੀ ਠੀਕ ਹੋ ਜਾਣ, ਠੀਕ ਹੋ ਕੇ ਆਪਣਾ ਕੰਮ ਦੁਬਾਰਾ ਤੋਂ ਫੇਰ ਉਹ ਸਾਂਭਣ, ਫਿਰ ਆਪਣਾ YouTube channel ਸਾਂਭਣ ਤੇ ਤੁਹਾਡੇ ਸਾਰਿਆਂ ਦੇ ਸਾਹਮਣੇ ਵੀਡੀਓ ਬਣਾ ਕੇ ਤੇ ਆਉਣ। ਬਾਕੀ ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਇੰਨੀ ਜ਼ਿਆਦਾ ਕੇਅਰ ਕਰਦੇ ਆ, ਤੁਸੀਂ ਇੰਨਾ ਜ਼ਿਆਦਾ ਸਭ ਨਾਲ ਪਿਆਰ ਕਰਦੇ ਆ, ਕਿਉਂਕਿ ਤੁਸੀਂ ਨਿੱਕੇ ਨਿੱਕੇ ਕਮੈਂਟ ਕਰਕੇ ਸਾਨੂੰ ਮਤਲਬ ਪੁੱਛਦੇ ਆ, ਕਿਉਂਕਿ ਬਹੁਤ ਜ਼ਿਆਦਾ ਧੰਨਵਾਦ ਤੁਹਾਡਾ ਸਾਰਿਆਂ ਦਾ ਜੀ। ਦੂਜੀ ਗੱਲ ਅੱਗੇ ਰਹੀ ਜੀ, ਜਿਹੜਾ ਦਾ ਪੰਜਾਬ ਵਾਲਿਆਂ ਨਾਲ ਮੈਂ ਵਲੌਗ ਪਾਇਆ ਸੀਗਾ, ਉਹ ਮਤਲਬ ਤੁਸੀਂ ਕਾਫੀ ਜਣਿਆਂ ਨੇ ਇਹ ਲਿਖਿਆ ਆ ਕਿ ਤੁਸੀਂ ਮਤਲਬ ਉਹਨਾਂ ਦੇ ਵਲੌਗ ਵਿੱਚ ਆਇਆ ਕਰੋ। ਵੇਖੋ ਜੀ, ਗੱਲ ਵਿੱਚ ਮੈਸੇਜ ਆਇਆ ਕਿ ਅਸੀਂ ਤੁਹਾਨੂੰ ਕਦੀ ਉਹਨਾਂ ਨਾਲ ਦੇਖਿਆ ਨਹੀਂ।
ਅਸੀਂ ਜੇ ਤੁਸੀਂ ਇਹ ਦੇਖਣਾ ਚਾਹੋ ਤੇ ਮੈਂ ਚਲਾਕ ਦਰਾਣੀਆਂ ਵਿੱਚ, ਸ਼ਾਇਦ ਚਲਾਕ ਦਰਾਣੀਆਂ ਸਿਕਸ ਪਾਰਟ ਸੀਗਾ ਜਿਹਦੇ ਵਿੱਚ ਮੈਂ ਰੋਲ ਕੀਤਾ ਸੀਗਾ, ਸ਼ਾਇਦ ਤੁਹਾਨੂੰ ਯਾਦ ਹੋਊਗਾ। ਉਹ ਕੁਛ ਸੀਗਾ ਮਤਲਬ ਪ੍ਰੀਤੀ ਕੋਈ ਕੰਮ ਕਰਦੀ ਸੀ ਤੇ ਉਹਦੇ ਉੱਪਰ ਝਾੜੂ ਮਾਰਦੀ ਸੀ ਬਾਹਰ, ਤੇ ਮੈਂ ਉੱਥੇ ਰੋਲ ਕੀਤਾ ਸੀ ਕੋਈ ਕਿ ਮਤਲਬ ਉਹਨੇ ਘੱਟਾ ਇੱਦਾਂ ਉਡਾਇਆ ਜਿੱਦਾਂ ਹੈਲੀਕਾਪਟਰ ਚੱਲਦਾ, ਤੇ ਉਹ ਤੁਸੀਂ ਕਾਫੀ ਉਸ ਚੀਜ਼ ਤੇ ਮੈਸੇਜ ਵੀ ਕੀਤੇ ਸੀਗੇ। ਦੂਜਾ ਦੂਜਾ ਉਹਨਾਂ ਵਲੌਗ ਪਾਇਆ ਸੀਗਾ ਜੀ ਜਿਹੜਾ ਸਾਡਾ, ਅਸੀਂ ਪਿੰਡ ਗਏ ਸੀ ਤੇ ਉਹਨਾਂ ਸਪੈਸ਼ਲ ਹੀ ਦੱਸਿਆ ਸੀਗਾ, ਸ਼ਾਇਦ ਇਹ ਸਾਡੇ ਪੰਜਾਬ ਦੇ ਚੈਨਲ ਉੱਪਰ ਹੋਊਗਾ, ਮੈਨੂੰ ਹੁਣ ਯਾਦ ਨਹੀਂ ਹੈਗਾ। ਉਹ ਉਹਨਾਂ ਸਾਰਾ ਦੱਸਿਆ ਸੀਗਾ ਕਿ ਸਾਡੇ ਚਾਚਾ ਜੀ ਚਾਚੀ ਜੀ ਹੁਣੀ ਆਏ ਆ, ਸਾਰੇ ਜਣੇ ਆਪਾਂ ਬਹੁਤ ਸੋਹਣਾ ਵਲੌਗ ਬਣਾਇਆ ਸੀ। ਜੇ ਮੈਨੂੰ ਉਹ ਵਲੌਗ ਮਤਲਬ ਕੱਢਿਆ ਤੇ ਮੈਂ ਤੁਹਾਨੂੰ ਜ਼ਰੂਰ ਦੱਸੂੰਗੀ ਕਿ ਉਹ ਵਲੌਗ ਕਿਹੜੇ ਪਾਰਟ ਵਿੱਚ ਆ, ਕਿੱਥੇ ਆ ਉਹ। ਠੀਕ ਹੈ। ਅਜੇ ਮੇਰੇ ਕੋਲ ਥੋੜ੍ਹਾ ਟਾਈਮ ਨਹੀਂ ਹੋ ਰਿਹਾ ਹਸਪੀਟਲ ਜਾਣ ਕਰਕੇ, ਫਿਰ ਮੇਰੇ ਚੱਕਰ ਲੱਗਦੇ ਆ, ਤਾਂ ਕਰਕੇ ਮੈਂ ਨਹੀਂ ਪੂਰਾ ਕਲੀਅਰ ਕਰ ਪਾ ਰਹੀ ਜੀ। ਦੂਜੀ ਇਹ ਕਿ ਉੱਥੇ ਜਾਣ ਕਰਕੇ ਸਾਡੀ ਵਲੌਗ ਤਾਂ ਨਹੀਂ ਬਣਾ ਪਾਉਂਦੇ ਕਿ ਤੁਹਾਨੂੰ ਦੱਸਣ ਡਈ ਆ ਕਿ ਪਹਿਲਾਂ ਮੈਂ ਵੀਡੀਓ ਨਹੀਂ ਬਣਾਉਂਦੀ ਤੇ ਇੱਦਾਂ ਹੀ ਕੋਈ ਇੰਟਰਸਟ ਵੀ ਨਹੀਂ ਦਿਖਾਇਆ ਜ਼ਿਆਦਾਤਰ ਮੈਂ ਇਹ ਚੀਜ਼ ਵੱਲ। ਫਿਰ ਤੁਹਾਨੂੰ ਪਤਾ ਜਦੋਂ ਹੁਣ ਇਹ ਲਾਈਨ ਆਪਾਂ ਫੜੀ ਆ, ਆਪਾਂ ਕੰਮ ਕਰ ਰਹੇ ਆ, ਹੁਣ ਜਦੋਂ ਵੀ ਮੈਂ ਪਿੰਡ ਜਾਇਆ ਕਰੂੰਗੀ ਮੈਂ ਵਲੌਗ ਜ਼ਰੂਰ ਬਣਾਇਆ ਕਰੂੰਗੀ, ਫਿਰ ਤੁਹਾਡੇ ਸਾਹਮਣੇ ਜ਼ਰੂਰ ਆਇਆ ਕਰੂੰਗੀ। ਦੂਜੀ ਗੱਲ ਇਹ ਜੀ, ਉਹਨਾਂ ਦੇ ਵਲੌਗ ਵਿੱਚ ਉੱਥੇ ਜਾਂ ਉਹਨਾਂ ਦੀ ਵੀਡੀਓ ਵਿੱਚ ਮੈਂ ਕੰਮ ਨਹੀਂ ਕਰ ਸਕਦੀ। ਕੰਮ ਇਸ ਕਰਕੇ ਨਹੀਂ ਕਰ ਸਕਦੀ ਕਿ ਸਾਡੀ ਸੱਠ ਕਿਲੋਮੀਟਰ ਦੀ ਦੂਰੀ ਪੈ ਜਾਂਦੀ ਹੈ ਜੀ ਉੱਥੇ। ਸੱਠ ਕਿਲੋ ਦੂਰ ਹੋਣ ਕਰਕੇ ਫਿਰ ਡੇਲੀ ਅਪ ਡਾਊਨ ਨਹੀਂ ਹੁੰਦਾ। ਇਹ ਚੱਕਰ ਹੈ ਜੀ, ਫਿਰ ਡੇਲੀ ਅਪ ਡਾਊਨ ਨਹੀਂ ਕਰ ਸਕਦੇ। ਤੇ ਇੱਥੇ ਤੁਹਾਨੂੰ ਪਤਾ ਮੇਰੇ ਬੱਚੇ ਵੀ ਸਕੂਲ ਜਾਂਦੇ ਆ, ਮੇਰੇ ਹਸਬੈਂਡ ਜੌਬ ਕਰਦੇ ਆ, ਤੇ ਤਾਂ ਕਰਕੇ ਫਿਰ ਜੇ ਮੈਂ ਉੱਥੇ ਜਾਵਾਂ ਤੇ ਫਿਰ ਮੇਰੇ ਕੋਲ ਵਾਪਸ ਨਹੀਂ ਆਇਆ ਜਾਂਦਾ, ਤਾਂ ਕਰਕੇ ਮੈਂ ਉਹਨਾਂ ਦੀ ਵੀਡੀਓ 'ਚ ਕੰਮ ਨਹੀਂ ਕਰ ਪਾਉਂਦੀ ਉੱਥੇ। ਤੇ ਜਾਂ ਤੇ ਲਾਗੇ ਹੋਈਏ, ਥੋੜ੍ਹਾ ਥੋੜ੍ਹਾ ਫਾਸਲਾ ਹੋਏ ਤੇ ਫਿਰ ਤੇ ਅਸੀਂ ਜਾ ਸਕਦੇ ਹਾਂ। ਹੁਣ ਸੱਠ ਕਿਲੋਮੀਟਰ ਦਾ ਫਾਸਲਾ ਡੇਲੀ ਅਪ ਡਾਊਨ ਨਹੀਂ ਹੁੰਦਾ ਜੀ, ਤਾਂ ਕਰਕੇ ਨਹੀਂ ਉੱਥੇ ਮੈਂ ਜਾ ਪਾਉਂਦੀ। ਠੀਕ ਹੈ ਜੀ। ਹੋਰ ਬਾਕੀ ਜੀ ਉੱਥੇ ਕਮੈਂਟ ਸਾਰਿਆਂ ਨੇ ਵਿੱਚ ਇਹ ਗੱਲ ਕੀਤੇ ਸੀਗੇ ਕਿ ਤੁਹਾਡਾ ਵਿਆਹ ਸੰਦੀਪ ਹੁਣਾਂ ਤੋਂ ਪਹਿਲਾਂ ਹੋਇਆ। ਹਾਂਜੀ ਜੀ, ਸਾਡਾ ਵਿਆਹ ਪਹਿਲਾਂ ਹੋਇਆ ਸੀਗਾ। ਸਾਡਾ ਵਿਆਹ ਦੋ ਹਜ਼ਾਰ ਸੱਤ ਵਿੱਚ ਹੋਇਆ ਸੀਗਾ ਤੇ ਉਹਨਾਂ ਦਾ ਬਾਅਦ ਵਿੱਚ ਹੋਇਆ ਹੈ ਜੀ। ਤੇ ਇੱਕ ਹੋਰ ਕਮੈਂਟ ਸਾਰਿਆਂ ਨੇ ਬਹੁਤ ਕੀਤੇ ਕਿ ਤੁਸੀਂ ਬਹੁਤ, ਤੁਹਾਡਾ ਨੇਚਰ ਬਹੁਤ ਵਧੀਆ ਆ। ਬਾਕੀ thank you ਜੀ ਜਿਨ੍ਹਾਂ ਜਿਨ੍ਹਾਂ ਇਹ ਕਮੈਂਟ ਕੀਤੇ, ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੂੰ ਇਹ ਮੇਰਾ ਨੇਚਰ ਪਸੰਦ ਆਇਆ। ਇੱਕ ਹੋਰ ਸੀਗਾ ਕਮੈਂਟ ਜੀ, ਉਹਦੇ ਵਿੱਚ ਸੀਗਾ ਕਿ ਤੁਸੀਂ ਜਿਹੜੇ ਕੰਵਲ ਦੇ ਪਾਪਾ ਹੋਣੀ ਉਹ ਕਿੰਨੇ ਭਰਾ ਨੇ? ਠੀਕ ਹੈ ਜੀ। ਵੇਖੋ ਜੀ, ਇਹ ਸਾਰੇ ਤਾਂ ਭਰਾ ਹੀ ਹੁੰਦੇ, ਚਾਚੇ ਤਾਏ ਦੇ ਸਾਰੇ ਇਹ ਭਰਾ ਹੀ ਹੁੰਦੇ ਆ, ਹਨਾ। ਬਾਕੀ ਜੇ ਤੁਸੀਂ, ਕਿਉਂਕਿ ਸਾਡੇ ਡੈਡੀ ਜੀ ਹੁਣੀ ਤਿੰਨ ਭਰਾ ਸੀਗੇ, ਅਗਾੜੀ ਉਹਨਾਂ ਦੇ ਤਿੰਨਾਂ ਦੇ ਦੋ ਦੋ ਬੇਟੇ ਆ, ਠੀਕ ਹੈ ਜੀ। ਫਿਰ ਇਸ ਹਿਸਾਬ ਨਾਲ ਕੰਵਲ ਦੇ ਡੈਡੀ ਹੁਣੀ ਇੱਕ ਹਿਸਾਬ ਦੇ ਛੇ ਭਰਾ ਨੇ, ਪਰ ਜਿਹੜੇ ਉਹ ਰੀਅਲ ਬ੍ਰਦਰ ਨੇ ਉਹ ਦੋ ਭਰਾ ਹੀ ਨੇ ਜੀ, ਠੀਕ ਹੈ ਜੀ। ਤੇ ਬਾਕੀ ਤੁਹਾਨੂੰ ਪਤਾ ਚਾਚੇ ਤਾਏ ਸਾਰੇ ਭਰਾ ਹੀ ਹੁੰਦੇ ਆ, ਬਾਕੀ ਉੱਦਾਂ ਵੈਸੇ ਗਿਣਤੀ ਵਿੱਚ ਲਾਓ ਤੇ ਛੇ ਭਰਾ ਨੇ, ਠੀਕ ਹੈ ਜੀ।
ਤੇ ਬਾਕੀ ਇਹ ਹੈ ਕਿ ਤੁਸੀਂ ਉਹਨਾਂ ਨੂੰ ਜਾਣਦੇ ਆ, ਜਿਹੜੇ ਕਵਲ ਦੇ ਪਾਪਾ ਤੇ ਕਵਲ ਦੇ ਚਾਚਾ ਜੀ ਆ, ਉਹ ਤੁਹਾਨੂੰ ਸਾਰਿਆਂ ਨੂੰ ਪਤਾ ਆ। ਉਹ ਰੀਅਲ 'ਚ ਦੋ ਭਰਾ ਨੇ। ਬਾਕੀ ਆਪਾਂ ਸਾਰੇ ਜਿਹੜੇ ਇਹ ਪਰਿਵਾਰ, ਪੂਰੀ ਸਾਡੀ ਫੈਮਿਲੀ ਆ, ਡੈਡੀ ਹੁਣੀ ਸਾਡੇ ਤਿੰਨ ਭਰਾ ਸੀਗੇ, ਅੱਗੋਂ ਤਿੰਨਾਂ ਦੇ ਦੋ ਦੋ ਬੇਟੇ ਆ ਜੀ। ਇਸ ਹਿਸਾਬ ਨਾਲ ਜੇ ਇਸ ਹਿਸਾਬ ਨਾਲ ਲਿਆ ਜਾਵੇ ਤੇ ਉਹ ਛੇ ਭਰਾ ਨੇ, ਤੇ ਜੇ ਤੁਸੀਂ ਪੂਰੀ ਰੀਅਲ ਮੰਗਦੇ ਆ ਤੇ ਫਿਰ ਉਹ ਦੋ ਭਰਾ ਨੇ ਜੀ, ਠੀਕ ਹੈ ਜੀ। ਤੇ ਬਾਕੀ ਤੁਸੀਂ ਸਾਰਿਆਂ ਨੇ ਉਹ ਵਲੌਗ ਨੂੰ ਬਹੁਤ ਪਿਆਰ ਦਿੱਤਾ ਜਿਹੜਾ ਮੈਂ ਉਹਨਾਂ ਨਾਲ ਪਾਇਆ ਸੀਗਾ, ਤੇ ਬੜਾ ਵਧੀਆ ਲੱਗਾ ਕਿ ਤੁਸੀਂ ਸਾਰੇ ਜ਼ਿਆਦੇ ਇੰਨਾ ਜ਼ਿਆਦਾ ਪਿਆਰ ਕਰਦੇ ਹੋ, ਲਾਈਕ ਕਰਦੇ ਹੋ, ਵਧੀਆ ਲੱਗਦਾ ਜੀ। ਬਾਕੀ ਇਸ ਟਾਈਮ ਮੈਨੂੰ ਤੁਹਾਡੇ ਸਾਰਿਆਂ ਦੀ ਸਪੋਰਟ ਦੀ ਲੋੜ ਆ ਜੀ। ਬਾਕੀ ਵਿੱਚ ਇੱਕ ਦੋ ਕਮੈਂਟ ਇਹ ਵੀ ਆਏ ਜੀ ਕਿ ਲਓ ਜੀ ਅਸੀਂ ਤੁਹਾਨੂੰ ਸਬਸਕ੍ਰਾਈਬ ਕਰ ਦਿੱਤਾ ਆ। ਹਾਂਜੀ, ਮੇਰੇ ਬਹੁਤ ਸਬਸਕ੍ਰਾਈਬਰ ਵਧੇ ਆ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਜਿੰਨਾ ਜਿੰਨਾ ਮੈਨੂੰ ਸਬਸਕ੍ਰਾਈਬ ਕੀਤਾ ਕਵਲ ਹੁਣਾਂ ਦੇ ਵਲੌਗ ਵਿੱਚ ਵੇਖ ਕੇ। ਵੇਖੋ ਇਸ ਟਾਈਮ ਮੈਂ ਉਹ ਉਹ ਮਤਲਬ ਉਹ ਮੇਰਾ ਪਰਿਵਾਰ ਆ, ਠੀਕ ਹੈ। ਇਸ ਟਾਈਮ ਉਹਨਾਂ ਦੀ ਸ਼ਾਇਦ ਬਦੌਲਤ ਹੀ ਮੈਨੂੰ ਕਾਫੀ ਸਬਸਕ੍ਰਾਈਬਰ ਮਿਲੇ ਆ ਜੀ, ਕਿਉਂਕਿ ਮੈਂ ਉਹਨਾਂ ਨੂੰ ਵਲੌਗ ਪਾਇਆ ਤੇ ਮੇਰੇ ਸਬਸਕ੍ਰਾਈਬਰ ਕਾਫੀ ਵਧੇ। ਬਾਕੀ ਜਿਨ੍ਹਾਂ ਨੇ ਵੀ ਸਬਸਕ੍ਰਾਈਬ ਕੀਤਾ ਆ, ਮੈਨੂੰ ਉਹਦੇ ਵਿੱਚ ਦੇਖ ਕੇ ਮੈਨੂੰ ਬਹੁਤ ਵਧੀਆ ਲੱਗਾ, ਹਨਾ। ਦੇਖੋ ਉਹ ਸਾਡਾ ਪਰਿਵਾਰ ਆ, ਪਰ ਫਿਰ ਸ਼ਾਇਦ ਉਹ ਮਹਾਰਾਜ ਬਾਬਾ ਜੀ ਉਹਨਾਂ ਤੇ ਇਦਾਂ ਹੀ ਕਿਰਪਾ ਕਰੇ ਕਿ ਚਲੋ ਤਾਂ ਬੁਲੰਦੀਆਂ ਨੂੰ ਛੂਹਣ ਡਏ ਆ, ਬਹੁਤ ਬੱਚੇ ਮਿਹਨਤੀ ਆ, ਇਦਾਂ ਹੀ ਉਹ ਮਿਹਨਤ ਕਰਦੇ ਰਹਿਣ, ਕਿਉਂਕਿ ਉਹਨਾਂ ਦੀ ਮਿਹਨਤ ਬਦੌਲਤ ਹੀ ਅੱਜ ਮਤਲਬ ਉਹ ਜੇ ਉਹਨਾਂ ਕੰਮ ਸ਼ੁਰੂ ਕੀਤਾ ਤੇ ਉਹਨਾਂ ਇੱਕ ਪਰਿਵਾਰ ਦੀ ਨਹੀਂ, ਉਹਨਾਂ ਬਹੁਤ ਪਰਿਵਾਰਾਂ ਦੀ ਰੋਟੀ ਲਾਈ ਆ ਜੀ, ਠੀਕ ਹੈ। ਵੇਖੋ ਇੱਕ ਤਰ੍ਹਾਂ ਦੀ ਇਹ ਮਿਹਨਤ ਆ, ਇੱਕ ਤਰ੍ਹਾਂ ਦੀ ਇਹ ਕਿਰਤ ਆ, ਰੁਜ਼ਗਾਰ ਆ, ਉਹ ਆਪ ਵੀ ਕਰਦੇ ਆ ਤੇ ਦੂਜਿਆਂ ਨੂੰ ਵੀ ਕਹਿੰਦੇ ਆ ਕਿ ਤੁਸੀਂ ਕਰੋ, ਠੀਕ ਹੈ ਜੀ। ਇੱਕ ਉਹ ਇਹ ਹੁੰਦਾ ਆ ਕਿ ਜਾਂ ਉਹ ਕਹਿੰਦੇ ਆ ਕਿ ਤੁਸੀਂ ਨਹੀਂ ਕਰਨਾ, ਤੁਸੀਂ ਨਹੀਂ ਕਰਨਾ, ਉਹ ਬਟ ਸਾਰਿਆਂ ਨੂੰ ਹੀ ਕਹਿੰਦੇ ਆ ਕਿ ਤੁਸੀਂ ਇਹਦੇ ਉੱਪਰੋਂ YouTube income ਜੇ ਤੁਸੀਂ ਲੈ ਸਕਦੇ ਆ, ਇਹ ਤੁਹਾਡੀ ਮਿਹਨਤ ਆ, ਠੀਕ ਹੈ। ਉਸ ਉਹ ਇਹ ਚੀਜ਼ ਖੁਦ ਨੂੰ ਸਾਰਿਆਂ ਨੂੰ ਇਹ ਗੱਲ ਕਹਿੰਦੇ ਆ ਕਿ ਤੁਸੀਂ ਅਸੀਂ ਘਰੋਂ ਨਹੀਂ ਦੇਣਾ ਕਿਸੇ ਨੂੰ, ਅਸੀਂ ਕੁਛ ਨਹੀਂ ਕਰਨਾ, ਬਾਕੀ ਤੁਸੀਂ ਕੁਛ ਵਧੀਆ ਵਿਖਾਓ, ਵੀਡੀਓ ਕੁਛ ਵਧੀਆ ਪਾਓ, ਵਧੀਆ ਮੈਸੇਜ ਦਿਓ। ਦੇਖੋ ਹਰ ਬਾਕੀ ਇੱਦਾਂ ਜੀ ਮੈਂ ਪਹਿਲੇ ਦਿਨ ਤੋਂ ਹੀ ਮਤਲਬ ਜਿੱਦਾਂ ਵੀਡੀਓ ਪਾਉਂਦੀ ਆ, ਮੇਰੀ ਕਿਸੇ ਹਰ ਵੀਡੀਓ ਪਿੱਛੇ ਕੋਈ ਨਾ ਕੋਈ ਮੈਸੇਜ ਜ਼ਰੂਰ ਹੁੰਦਾ ਆ, ਠੀਕ ਹੈ ਜੀ। ਅਜੇ ਸਿਰਫ ਮੈਨੂੰ ਥੋੜ੍ਹਾ ਜਿਹਾ ਟਾਈਮ ਲੱਗੂਗਾ ਰੈਗੂਲਰ ਹੋਣ ਨੂੰ, ਕਿਉਂਕਿ ਕਾਫੀ ਉਥਲ ਪੁਥਲ ਹੋ ਚੁੱਕੀ ਆ ਮੇਰੀ ਇੱਕ ਇੱਕ ਵਾਰੀ ਤਾਂ ਸਾਰੀ, ਕਿਉਂਕਿ ਸਭ ਤੋਂ ਜ਼ਿਆਦਾ ਇਹ ਆ ਕਿ ਸ਼ਮੀ ਢਿੱਲੋਂ ਨਾ ਠੀਕ ਹੋਣ ਕਰਕੇ ਜ਼ਿਆਦਾ ਸਾਨੂੰ ਉਹ ਪ੍ਰੋਬਲਮ ਆ ਰਹੀ ਆ। ਦੂਜਾ ਅਸੀਂ ਮਿਸਤਰੀ ਲਾ ਲਏ, ਸਾਨੂੰ ਮਤਲਬ ਇਹ ਪਤਾ ਨਹੀਂ ਸੀਗਾ ਕਿ ਵਿੱਚੇ ਹੀ ਸਾਨੂੰ ਇੱਦਾਂ ਸ਼ਮੀ ਦੀ ਪ੍ਰੋਬਲਮ ਇਸ ਤਰ੍ਹਾਂ ਅਪਡੇਟ ਵਗੈਰਾ ਕਰਾਉਣਾ ਪੈਣਾ ਆ, ਤੇ ਸਾਨੂੰ ਸਾਡੇ ਘਰੇ ਵੀ ਥੋੜ੍ਹਾ ਖਲਾਰਾ ਕਾਫੀ ਪਿਆ ਹੋਇਆ ਆ, ਇਸ ਕਰਕੇ ਮੈਂ ਵੀਡੀਓ ਨਹੀਂ ਬਣਾ ਪਾ ਰਹੀ। ਤੇ ਮੈਂ ਤੁਹਾਡੇ ਅਗਾੜੀ ਇੱਕ ਹੀ ਰਿਕੁਐਸਟ ਕਰਦੀ ਹਾਂ ਕਿ ਵੇਖੋ ਮੈਂ ਵੀਡੀਓ ਨਹੀਂ ਬਣਾ ਰਹੀ, ਬਟ ਮੈਂ ਤੁਸੀਂ ਮੈਨੂੰ ਜਿਹੜਾ ਕਮੈਂਟ ਕਰਦੇ ਹੋ ਮੈਂ ਉਹਦਾ ਰਿਪਲਾਈ ਜ਼ਰੂਰ ਦਿੰਦੀ ਹਾਂ। ਇਹ ਬਸ ਸਾ ਕਿਉਂਕਿ ਵੀਡੀਓ ਬਣਾਉਣ ਨੂੰ ਬਹੁਤ ਟਾਈਮ ਲੱਗ ਜਾਂਦਾ ਆ, ਤਾਂ ਕਰਕੇ ਮੈਂ ਥੋੜ੍ਹੇ 'ਚ ਥੋੜ੍ਹਾ ਟਾਈਮ ਕੱਢ ਕੇ ਮੈਂ ਛੋਟਾ ਜਿਹਾ ਵਲੌਗ ਬਣਾ ਦਿੰਦੀ ਹਾਂ, ਤੇ ਤੁਸੀਂ ਮੇਰੇ ਵਲੌਗਾਂ ਨੂੰ ਪਿਆਰ ਦਿਓ। ਜਿੰਨਾ ਚਿਰ ਮੇਰਾ ਥੋੜ੍ਹਾ ਕੰਮ ਨਹੀਂ ਸੈਟਿੰਗ ਹੋ ਰਹੀ, ਓਨਾ ਚਿਰ ਮੈਂ ਵਲੌਗ ਪਾ ਰਹੀ ਹਾਂ। ਬਾਕੀ ਤੁਸੀਂ ਮੈਂ ਵੀਡੀਓ ਆਉਣਗੀਆਂ ਜੀ ਰੈਗੂਲਰ ਮੇਰੀਆਂ, ਮੈਂ ਵੀਡੀਓ ਪਾਵਾਂਗੀ ਤੇ ਵਧੀਆ ਕੰਸੈਪਟ ਸੋਚ ਸੋਚ ਕੇ ਵੀਡੀਓ ਬਣਾਵਾਂਗੀ। ਹੁਣ ਜਸਟ ਮੈਂ ਅਜੇ ਇਹ ਕੰਮ ਨਹੀਂ ਕਰ ਪਾ ਰਹੀ।
ਬਾਕੀ ਤੁਸੀਂ ਥੋੜ੍ਹੇ ਮੇਰੇ ਨਾਲ ਜੁੜੇ ਰਹੋ ਤੇ ਤੁਸੀਂ ਇੱਦਾਂ ਹੀ ਮੇਰੇ ਚੈਨਲ ਨੂੰ ਪਿਆਰ ਦਿਓ। ਬਾਕੀ ਤੁਸੀਂ ਮੈਨੂੰ ਕਮੈਂਟਾਂ ਵਿੱਚ ਬਹੁਤ ਜ਼ਿਆਦਾ ਪਿਆਰ ਦਿੱਤਾ ਆ, ਬਹੁਤ ਵਧੀਆ ਮਤਲਬ ਪਸੰਦ ਕੀਤਾ ਸਾਰਿਆਂ ਨੇ, ਤੇ ਇੱਦਾਂ ਹੀ ਤੁਸੀਂ ਮੇਰੇ ਨਾਲ ਜੁੜੋ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ। ਤੇ ਬਾਕੀ ਇਹ ਆ ਜੀ, ਬਾਕੀ ਜਦੋਂ ਵੀ ਹੁਣ ਮੈਂ ਪਿੰਡ ਗਈ ਤੇ ਮੈਂ ਵਲੌਗ ਬਣਾਉਂਗੀ ਫਿਰ ਤੁਹਾਨੂੰ। ਹੁਣ ਕਿਉਂਕਿ ਅਜੇ ਟਾਈਮ ਲੱਗ ਜਾਣਾ ਆ ਪਿੰਡ ਜਾਣ ਨੂੰ, ਅਜੇ ਕੁਛ ਟਾਈਮ ਲੱਗਣਾ ਆ। ਬਾਕੀ ਤੁਹਾਨੂੰ ਪਤਾ ਕਵ ਕਵਲ ਹੁਣੀ ਵੀ ਸਾਰੇ ਜਣੇ ਸ਼ਮੀ ਢਿੱਲੋਂ ਦਾ ਪਤਾ ਲੈਣ ਗਏ ਸੀਗੇ ਉੱਥੇ ਹੌਸਪੀਟਲ ਵੀ, ਆਪਾਂ ਸਾਰੇ ਇਕੱਠੇ ਹੀ ਸੀਗੇ। ਤੇ ਇੱਦਾਂ ਆ ਵੀ ਕੁਛ ਟਾਈਮ ਲੱਗੂਗਾ ਜੇ ਉਹਨਾਂ ਨੂੰ ਠੀਕ ਹੋਣ ਨੂੰ ਵੀ ਤੇ ਮੈਨੂੰ ਵੀ ਚੈਨਲ 'ਤੇ ਆਪਣਾ ਰੈਗੂਲਰ ਕੰਮ ਕਰਨ ਲਈ। ਬਾਕੀ ਤੁਸੀਂ ਬਾਕੀ ਰਹਿੰਦੇ ਫਤਿਹਗੜ੍ਹ ਚੂੜੀਆਂ। ਬਾਕੀ ਮੈਨੂੰ ਬਹੁਤ ਜ਼ਿਆਦਾ ਕਮੈਂਟ ਕੀਤੇ ਕਿ ਤੁਸੀਂ ਕਿੱਥੇ ਰਹਿੰਦੇ ਆ। ਅਸੀਂ ਫਤਿਹਗੜ੍ਹ ਚੂੜੀਆਂ ਰਹਿੰਦੇ ਆ ਜੀ, ਹੈ ਨਾ, ਫਤਿਹਗੜ੍ਹ ਚੂੜੀਆਂ ਡੇਰਾ ਰੋਡ 'ਤੇ ਰਹਿੰਦੇ ਆ। ਬਾਕੀ ਤੁਸੀਂ ਜਿੱਦਾਂ ਵੀ ਗਾਂਹ ਤੋਂ ਜਿੱਦਾਂ ਵੀ ਕੋਈ ਹੋਰ ਤਰ੍ਹਾਂ ਦੇ ਕਮੈਂਟ ਕਰੋਗੇ, ਮੈਂ ਉਹਦਾ ਰਿਪਲਾਈ ਜ਼ਰੂਰ ਦਊਂਗੀ ਤੁਹਾਨੂੰ। ਤੇ ਇਸ ਕਰਕੇ ਧੰਨਵਾਦ ਜੀ ਤੁਹਾਡਾ। ਬਾਕੀ ਤੁਹਾਡੇ ਸਾਰੇ ਕਮੈਂਟ ਆਉਣ ਕਰਕੇ ਮੈਂ, ਤੁਸੀਂ ਇਹ ਵਲੌਗ ਵੇਖ ਕੇ ਵੀ ਮੈਨੂੰ ਸੋਹਣੇ ਸੋਹਣੇ ਕਮੈਂਟ ਕਰਿਓ, ਮੈਂ ਉਹਦਾ ਰਿਪਲਾਈ ਜ਼ਰੂਰ ਦਊਂਗੀ ਤੁਹਾਨੂੰ ਜੀ। ਜੇ ਹੋਰ ਕੋਈ ਵੀ ਕਿਸੇ ਤਰ੍ਹਾਂ ਦਾ ਵੀ ਤੁਸੀਂ ਮੈਨੂੰ ਸਵਾਲ ਪੁੱਛੋਗੇ ਤੇ ਮੈਂ ਉਹਦਾ ਜਵਾਬ ਜ਼ਰੂਰ ਦਊਂਗੀ ਜੀ। ਬਸ ਸਿਰਫ ਇਹ ਆ ਕਿ ਤੁਸੀਂ ਮੇਰੇ ਵਲੌਗ ਨੂੰ ਪਿਆਰ ਦਿਓ, ਇਸ ਕਰਕੇ ਕਿਉਂਕਿ ਟਾਈਮ ਦੀ ਸ਼ਾਰਟੇਜ ਹੋਣ ਕਰਕੇ ਮੈਂ ਵਲੌਗ ਬਣਾ ਰਹੀ ਹਾਂ ਤੇ ਥੋੜ੍ਹਾ ਕਰਕੇ ਫਿਰ ਮੈਂ ਰੈਗੂਲਰ ਹੋ ਜਾਵਾਂਗੀ। ਬਾਕੀ ਤੁਸੀਂ ਸਾਰਿਆਂ ਨੇ ਬਹੁਤ ਜ਼ਿਆਦਾ ਪਿਆਰ ਕੀਤਾ ਆ, ਇਸ ਕਰਕੇ ਬਹੁਤ ਬਹੁਤ ਧੰਨਵਾਦ ਤੁਹਾਡਾ। ਬਾਕੀ ਜੋ ਵੀ ਤੁਹਾਨੂੰ ਹੋਰ ਸਵਾਲ, ਤੁਸੀਂ ਕਮੈਂਟ ਕੀਤਾ ਸੀਗਾ ਕਿ ਸਾਨੂੰ ਦੱਸੋ ਜੀ ਸੰਦੀਪ ਦੇ ਵਾਲ ਕਿੱਦਾਂ ਲੰਬੇ ਹੋਏ।
ਤੁਸੀਂ ਸਾਰਿਆਂ ਨੇ ਇੱਕ
ਬਾਕੀ ਇਸ ਇਸ ਟੌਪਿਕ ਤੇ ਮੇਰੀ ਵੀ ਉਹਦੇ ਨਾਲ ਕੋਈ ਗੱਲ ਨਹੀਂ ਹੋਈ। ਬਾਕੀ ਮੈਂ ਇਹ ਉਹਦੇ ਨਾਲ ਗੱਲ ਕਰਕੇ ਇਸ ਟੌਪਿਕ ਤੇ ਤੇ ਤੁਹਾਨੂੰ ਜ਼ਰੂਰ ਦੱਸਾਂਗੀ ਕਿ ਉਹਨੇ ਇਹ ਕੀ ਕੀਤਾ ਆ ਤੇ ਕਿੱਦਾਂ ਹੋਏ ਆ ਸਾਰਾ ਕੁਝ।
ਬਾਕੀ ਤੁਹਾਨੂੰ ਮੈਂ
ਉਹਦੇ ਨਾਲ ਗੱਲ ਕਰਕੇ ਇਹ ਜ਼ਰੂਰ ਦੱਸਾਂਗੀ। ਜਿੱਦਾਂ ਵੀ ਉਹ ਮੈਨੂੰ ਦੱਸੂਗੀ ਤੁਹਾਨੂੰ ਮੈਂ ਕਮੈਂਟ ਕਰਕੇ ਜ਼ਰੂਰ, ਤੁਹਾਨੂੰ ਮੈਂ ਵਲੌਗ ਬਣਾ ਕੇ ਜ਼ਰੂਰ ਦੱਸਾਂਗੀ ਕਿ ਉਹਦੇ ਵਾਲਾਂ ਦਾ ਕੀ ਰਾਜ਼ ਆ। ਤੇ ਬਾਕੀ ਤੁਸੀਂ ਇੱਦਾਂ ਹੀ ਜੁੜੇ ਰਹੋ, Riar Malhi ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਿ ਤੁਹਾਨੂੰ ਮੇਰੀਆਂ ਵੀਡੀਓ ਕਿੱਦਾਂ ਲੱਗਦੀਆਂ।
ਤੁਸੀਂ ਮੇਰਾ ਚੈਨਲ
ਵੀਡੀਓ ਜੇ ਮੈਂ ਥੋੜ੍ਹੇ ਜਿਹਾ ਥੋੜ੍ਹਾ ਟਾਈਮ ਕੱਢ ਕੇ ਵੀ ਬਸ ਇੱਦਾਂ ਹੀ ਇੱਕਦਮ ਬਣਾਉਂਦੀ ਆ ਕਿ ਜ਼ਿਆਦਾ ਮੇਰਾ ਉਹਨੂੰ ਉਸ ਵੱਲ ਧਿਆਨ ਨਹੀਂ ਦੇ ਪਾ ਰਹੀ ਮੇਰਾ ਥੋੜ੍ਹਾ ਕੁਛ, ਬਸ ਪੰਦਰਾਂ ਕੁ ਦਿਨ ਅਜੇ ਮੈਂ ਇਸ ਚੀਜ਼ ਵੱਲ ਨਹੀਂ ਥੋੜ੍ਹਾ ਧਿਆਨ ਦੇ ਪਾਉਣਾ। ਬਾਕੀ ਤੁਸੀਂ ਜਿਹੜਾ ਵੀ ਵਲੌਗ ਪਾਉਂਦੀ ਆ, ਮੇਰੇ ਵਲੌਗ ਨਾਲ ਜੁੜੋ, ਮੈਨੂੰ ਕਮੈਂਟ ਕਰੋ ਤੇ ਮੈਂ ਜ਼ਰੂਰ ਤੁਹਾਨੂੰ ਰਿਪਲਾਈ ਕਰਾਂਗੀ। ਬਾਕੀ ਬਹੁਤ ਬਹੁਤ ਧੰਨਵਾਦ ਜੀ, ਔਰ ਮੇਰਾ ਚੈਨਲ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰੋ। ਤੇ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।